ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਘਰ ਛੋਟਾ ਹੋਵੇ ਜਾਂ ਵੱਡਾ, ਜੇਕਰ ਉਸ ਵਿੱਚ ਮਿਠਾਸ ਨਹੀਂ ਹੋਵੇਗੀ ਤਾਂ ਇਨਸਾਨ ਤਾਂ ਛੱਡੋ, ਉੱਥੇ ਕੀੜੀਆਂ ਵੀ ਨਹੀਂ ਆਉਂਦੀਆਂ। ਇੱਕ ਛੋਟੀ ਜਿਹੀ ਕਹਾਣੀ ਇੱਕ ਬਿਜ਼ਨਸਮੈਨ ਦੀ ਕਹਾਣੀ ਹੈ, ਜੋ ਆਪਣੇ ਡਰਾਈਵਰ ਦੇ ਨਾਲ ਨਦੀ ਦੇ ਕਿਨਾਰੇ ਖੜ੍ਹ ਕੇ ਸੋਚ ਰਿਹਾ ਸੀ ਕਿ ਨਦੀ ਦੇ ਉਸ ਪਾਰ ਕਿਵੇਂ ਜਾਇਆ ਜਾਵੇ, ਕਿਉਂਕਿ ਡਰਾਈਵਰ ਦੱਸ ਰਿਹਾ ਸੀ ਕਿ ਸਾਹਿਬ, ਉਸ ਪਾਰ ਜੇ ਤੁਸੀਂ ਜਾਣਾ ਹੈ ਤਾਂ ਸੜਕ ਦੇ ਰਸਤੇ ਤੋਂ ਤਾਂ 6 ਤੋਂ 8 ਘੰਟੇ ਲੱਗ ਜਾਣਗੇ, ਪਰ ਤੁਹਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਹੈ। ਜੋ ਬਿਜ਼ਨਸਮੈਨ ਸੀ, ਉਹ ਨਦੀ ਦੇ ਉਸ ਪਾਰ ਜੋ ਪਿੰਡ ਸੀ ਉੱਥੇ ਇੱਕ ਫੈਕਟਰੀ ਖੋਲ੍ਹਣੀ ਚਾਹੁੰਦਾ ਸੀ ਤੇ ਦੇਖਣ ਲਈ ਆਇਆ ਸੀ ਕਿ ਜ਼ਮੀਨ ਕਿਵੇਂ ਦੀ ਹੈ, ਕੀ ਮਾਮਲਾ ਹੈ। ਹੁਣ ਬਿਜ਼ਨਸਮੈਨ ਸਮਝ ਨਹੀਂ ਪਾ ਰਿਹਾ ਸੀ ਕਿ ਕੀ ਕਰੇ, ਤਾਂ ਡਰਾਈਵਰ ਨੇ ਕਿਹਾ ਕਿ ਸਾਹਿਬ, ਇੱਕ ਸੌਖਾ ਕੰਮ ਕਰੋ, 15 ਮਿੰਟ ਵਿੱਚ ਤੁਸੀਂ ਇੱਧਰ ਤੋਂ ਉੱਧਰ ਪਹੁੰਚ ਜਾਵੋਗੇ, ਕਿਸ਼ਤੀ ਵਿੱਚ ਸਵਾਰ ਹੋ ਜਾਵੋ। ਬਿਜ਼ਨਸਮੈਨ ਨੂੰ ਸਲਾਹ ਚੰਗੀ ਲੱਗੀ। ਉਹ ਉਤਰਿਆ ਤੇ ਨਦੀ ਦੇ ਕਿਨਾਰੇ ਤੇ ਇੱਕ ਕਿਸ਼ਤੀ ਵਾਲਾ ਦਿਖਾਈ ਦਿੱਤਾ। ਉਸਨੇ ਕਿਹਾ, ਭਾਈ ਮੈਨੂੰ ਉਸ ਪਾਰ ਛੱਡ ਦਿਓ। ਤਾਂ ਉਸਨੇ ਕਿਹਾ, ਸਾਹਿਬ ਬੈਠ ਜਾਓ। ਕਿਸ਼ਤੀ ਵਿੱਚ ਸਵਾਰ ਹੋ ਗਿਆ ਉਹ। ਉਸ ਨੂੰ ਲੱਗਿਆ ਕਿ 15 ਮਿੰਟ ਦਾ ਰਸਤਾ ਹੈ, ਥੋੜ੍ਹੀ ਗੱਲਬਾਤ ਕੀਤੀ ਜਾਵੇ, ਆਪਣੇ ਬਾਰੇ ਦੱਸਦਾ ਹਾਂ ਮੈਂ ਇਸ ਨੂੰ ਕਿ ਮੈਂ ਕੌਣ ਹਾਂ, ਸ਼ਾਇਦ ਪਹਿਚਾਣ ਨਹੀਂ ਰਿਹਾ। ਤਾਂ ਬਿਜ਼ਨਸਮੈਨ ਨੇ ਕਿਹਾ, ਅੱਛਾ ਇਹ ਦੱਸੋ ਕਿ ਤੈਨੂੰ ਪਤਾ ਹੈ ਕਿ ਨਦੀ ਦੇ ਉਸ ਪਾਰ ਜੋ ਪਿੰਡ ਹੈ ਉੱਥੇ ਫੈਕਟਰੀ ਖੁੱਲ੍ਹਣ ਵਾਲੀ ਹੈ? ਕਿਸ਼ਤੀ ਵਾਲੇ ਨੇ ਕਿਹਾ, ਸਾਹਿਬ ਫੈਕਟਰੀ ਇਹ ਕੀ ਹੁੰਦਾ ਹੈ? ਮੈਂ ਤਾਂ ਫੈਕਟਰੀ ਦੇ ਬਾਰੇ ਨਹੀਂ ਜਾਣਦਾ। ਬਿਜ਼ਨਸਮੈਨ ਨੂੰ ਹਾਸਾ ਆ ਗਿਆ ਤੇ ਬੋਲਿਆ, ਕੀ ਅਜੀਬ ਆਦਮੀ ਹੈ ਤੂੰ, ਤੈਨੂੰ ਇਹ ਨਹੀਂ ਪਤਾ ਕਿ ਫੈਕਟਰੀ ਕੀ ਹੁੰਦੀ ਹੈ? ਇੰਨੀ ਛੋਟੀ ਜਿਹੀ ਗੱਲ ਨਹੀਂ ਪਤਾ। ਕਿਸ਼ਤੀ ਵਾਲੇ ਨੇ ਕਿਹਾ, ਹਾਂ ਸਾਹਿਬ, ਮੈਨੂੰ ਨਹੀਂ ਪਤਾ ਫੈਕਟਰੀ ਕੀ ਚੀਜ਼ ਹੁੰਦੀ ਹੈ। ਥੋੜ੍ਹਾ ਅੱਗੇ ਗਏ, ਬਿਜ਼ਨਸਮੈਨ ਨੂੰ ਲੱਗਿਆ ਕਿ ਇਸ ਨੇ ਮੇਰੀ ਫੋਟੋ ਤਾਂ ਦੇਖੀ ਹੋਵੇਗੀ, ਅੱਜ ਦੇ ਅਖਬਾਰ ਵਿੱਚ ਛਪੀ ਹੈ, ਮੀਡੀਆ ਨੇ ਕਵਰ ਕੀਤਾ ਹੈ। ਤਾਂ ਉਸਨੇ ਪੁੱਛਿਆ ਕਿ ਕੀ ਤੂੰ ਅੱਜ ਅਖਬਾਰ ਪੜ੍ਹਿਆ? ਕਿਸ਼ਤੀ ਵਾਲੇ ਨੇ ਕਿਹਾ, ਸਾਹਿਬ ਮੈਨੂੰ ਪੜ੍ਹਨਾ ਨਹੀਂ ਆਉਂਦਾ, ਮੈਨੂੰ ਅਖਬਾਰ ਪੜ੍ਹਨਾ ਨਹੀਂ ਆਉਂਦਾ, ਮੈਂ ਸਿੱਖਿਆ ਨਹੀਂ ਆਪਣੇ ਜੀਵਨ ਵਿੱਚ। ਬਿਜ਼ਨਸਮੈਨ ਫਿਰ ਤੋਂ ਹੱਸਣ ਲੱਗਿਆ ਕਿ ਕੀ ਅਜੀਬ ਆਦਮੀ ਹੈ, ਇੰਨੀ ਛੋਟੀ ਜਿਹੀ ਚੀਜ਼ ਨਹੀਂ ਆਉਂਦੀ ਤੈਨੂੰ, ਅਖਬਾਰ ਪੜ੍ਹਨਾ ਨਹੀਂ ਆਉਂਦਾ, ਮੇਰੀ ਫੋਟੋ ਛਪੀ ਹੈ, ਦੇਖਣਾ ਤਾਂ ਆਉਂਦਾ ਹੈ, ਜਾ ਕੇ ਦੇਖਣਾ ਕਿ ਕੌਣ ਤੇਰੀ ਕਿਸ਼ਤੀ ਵਿੱਚ ਬੈਠਾ ਸੀ, ਤਾਂ ਸਮਝ ਵਿੱਚ ਆਵੇਗਾ ਕਿ ਕਿਸ ਨੂੰ ਤੂੰ ਨਦੀ ਪਾਰ ਕਰਾ ਰਿਹਾ ਹੈ। ਥੋੜ੍ਹਾ ਅੱਗੇ ਗਏ ਤਾਂ ਬਿਜ਼ਨਸਮੈਨ ਨੇ ਪੁੱਛਿਆ ਕਿ ਅੱਛਾ ਇਹ ਦੱਸੋ, ਕਦੇ ਤੂੰ ਸ਼ਹਿਰ ਗਿਆ ਹੈ? ਦੇਖੀਆਂ ਹਨ ਤੂੰ ਉੱਥੇ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ? ਉਹੋ ਜਿਹੀ ਬਿਲਡਿੰਗ ਬਣਾ ਦੇਵਾਂਗਾ ਮੈਂ ਇੱਥੇ ਪਿੰਡ ਵਿੱਚ। ਕਿਸ਼ਤੀ ਵਾਲੇ ਨੇ ਕਿਹਾ, ਸਾਹਿਬ ਸ਼ਹਿਰ ਤਾਂ ਮੈਂ ਕਦੇ ਨਹੀਂ ਗਿਆ, ਮੈਂ ਤਾਂ ਪਿੰਡ ਦਾ ਹੀ ਆਦਮੀ ਹਾਂ ਤੇ ਪਿੰਡ ਵਿੱਚ ਹੀ ਰਹਿੰਦਾ ਹਾਂ। ਫਿਰ ਤੋਂ ਬਿਜ਼ਨਸਮੈਨ ਹੱਸਣ ਲੱਗਾ ਕਿ ਕੀ ਅਜੀਬ ਆਦਮੀ ਹੈ ਤੂੰ, ਅੱਜ ਤੱਕ ਸ਼ਹਿਰ ਨਹੀਂ ਗਿਆ, ਅੱਗੇ ਕਿਸ਼ਤੀ ਵਾਲੇ ਨੇ ਕਿਹਾ, "ਹਾਂ ਸਾਹਿਬ।" ਉਸੇ ਵਕਤ ਨਦੀ ਵਿੱਚ ਪਾਣੀ ਤੇਜ਼ ਹੋ ਗਿਆ, ਵਹਾਅ ਵੱਧ ਗਿਆ ਪਾਣੀ ਦਾ ਤੇ ਕਿਸ਼ਤੀ ਵਾਲੇ ਦਾ ਵੀ ਧਿਆਨ ਭੰਗ ਹੋ ਗਿਆ, ਕਿਉਂਕਿ ਲਗਾਤਾਰ ਉਸ ਦਾ ਮਜ਼ਾਕ ਬਿਜ਼ਨਸਮੈਨ ਉਡਾ ਰਿਹਾ ਸੀ ਤੇ ਬੜੇ ਪੱਥਰ ਨਾਲ ਜਾ ਕੇ ਕਿਸ਼ਤੀ ਟਕਰਾ ਗਈ ਤੇ ਜਿਵੇਂ ਹੀ ਕਿਸ਼ਤੀ ਟਕਰਾਈ, ਕਿਸ਼ਤੀ ਦਾ ਸੰਤੁਲਨ ਵਿਗੜਿਆ ਤੇ ਕਿਸ਼ਤੀ ਡੁੱਬਣ ਲੱਗੀ। ਬਿਜ਼ਨਸਮੈਨ ਘਬਰਾ ਗਿਆ, ਕਹਿਣ ਲੱਗਾ, "ਇਹ ਕੀ ਹੋ ਰਿਹਾ ਹੈ?" ਕਿਸ਼ਤੀ ਵਾਲੇ ਨੇ ਕਿਹਾ, "ਸਾਹਿਬ, ਹੁਣ ਮੇਰੇ ਹੱਥ ਵਿੱਚ ਕੁਝ ਨਹੀਂ ਹੈ, ਕਿਸ਼ਤੀ ਡੁੱਬਣ ਵਾਲੀ ਹੈ, ਤੁਹਾਨੂੰ ਤੈਰਨਾ ਤਾਂ ਆਉਂਦਾ ਹੈ ਨਾ?" ਬਿਜ਼ਨਸਮੈਨ ਨੇ ਕਿਹਾ, "ਮੈਨੂੰ ਤੈਰਨਾ ਨਹੀਂ ਆਉਂਦਾ।" ਇਸ ਵਾਰ ਕਿਸ਼ਤੀ ਵਾਲੇ ਨੇ ਮੁਸਕਰਾ ਕੇ ਕਿਹਾ ਕਿ ਕੀ ਸਾਹਿਬ, ਇੰਨੀ ਕੁ ਚੀਜ਼ ਤੁਹਾਨੂੰ ਨਹੀਂ ਆਉਂਦੀ, ਤੈਰਨਾ ਤਾਂ ਆਉਣਾ ਚਾਹੀਦਾ ਸੀ। ਬਿਜ਼ਨਸਮੈਨ ਹੱਥ ਜੋੜ ਕੇ ਕਹਿਣ ਲੱਗਾ ਕਿ ਭਾਈ, ਮੈਨੂੰ ਬਚਾ ਲੈ, ਬਸ ਮੇਰੀ ਜਾਨ ਬਚਾ ਲੈ, ਬਾਕੀ ਸਾਰੀਆਂ ਗੱਲਾਂ ਬਾਅਦ ਵਿੱਚ ਕਹਿ ਲੈਣਾ। ਮੈਂ ਤੇਰੇ ਤੋਂ ਮਾਫ਼ੀ ਮੰਗਦਾ ਹਾਂ, ਮੈਨੂੰ ਮਾਫ਼ ਕਰ ਦੇ ਤੇ ਮੇਰੀ ਜਾਨ ਬਚਾ ਲੈ। ਕਿਸ਼ਤੀ ਵਾਲੇ ਨੇ ਕਿਹਾ, "ਹਾਂ ਸਾਹਿਬ, ਤੁਸੀਂ ਚਿੰਤਾ ਨਾ ਕਰੋ, ਮੈਂ ਬਚਾ ਲਵਾਂਗਾ।" ਬਿਜ਼ਨਸਮੈਨ ਨੇ ਕਿਹਾ, "ਆਉਂਦਾ ਹੈ ਨਾ ਤੈਨੂੰ ਬਚਾਉਣਾ?" ਉਸ ਨੇ ਕਿਹਾ ਕਿ ਹਾਂ, ਇਹ ਕੰਮ ਮੈਨੂੰ ਚੰਗੀ ਤਰ੍ਹਾਂ ਆਉਂਦਾ ਹੈ। ਕਿਸ਼ਤੀ ਵਾਲੇ ਨੇ ਕਿਹਾ, "ਬਸ ਮੇਰੀ ਪਿੱਠ ਫੜ ਕੇ ਰੱਖਣਾ, ਮੈਂ ਤੁਹਾਨੂੰ ਪਾਰ ਕਰਾ ਦੇਵਾਂਗਾ।" ਉਸਨੇ ਬਿਜ਼ਨਸਮੈਨ ਨੂੰ ਉਸ ਵਹਿੰਦੇ ਪਾਣੀ ਵਿੱਚ ਵੀ ਨਦੀ ਪਾਰ ਕਰਾ ਦਿੱਤੀ। ਬਹੁਤ ਛੋਟੀ ਜਿਹੀ ਕਹਾਣੀ ਹੈ, ਪਰ ਦੋ ਗੱਲਾਂ ਸਿਖਾਉਂਦੀ ਹੈ। ਪਹਿਲੀ ਇਹ ਕਿ ਕਦੇ ਕਿਸੇ ਦਾ ਮਜ਼ਾਕ ਨਾ ਉਡਾਉਣਾ ਤੇ ਦੂਜੀ ਇਹ ਕਿ ਜੀਵਨ ਵਿੱਚ ਹਮੇਸ਼ਾ ਯਾਦ ਰੱਖੋ, ਤੁਹਾਨੂੰ ਕਦੇ ਵੀ ਕਿਸੇ ਦੀ ਵੀ ਜ਼ਰੂਰਤ ਪੈ ਸਕਦੀ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਸੋਚਦੇ ਹਨ ਕਿ ਇਸ ਦੀ ਕੀ ਜ਼ਰੂਰਤ ਪਵੇਗੀ, ਇਹ ਤਾਂ ਮੇਰੇ ਕੰਮ ਹੀ ਨਹੀਂ ਆਵੇਗਾ, ਰਿਸ਼ਤੇ ਹੀ ਨਹੀਂ ਬਣਾਉਂਦੇ। ਅੱਜ ਕੱਲ੍ਹ ਤਾਂ ਲੋਕ ਰਿਸ਼ਤੇ ਵੀ ਅਜਿਹੇ ਬਣਾਉਂਦੇ ਹਨ ਕਿ ਇਹ ਕੰਮ ਆ ਸਕਦਾ ਹੈ, ਇਸ ਲਈ ਰਿਸ਼ਤਾ ਬਣਾਇਆ ਹੈ। ਇਸ ਤਰ੍ਹਾਂ ਰਿਸ਼ਤੇ ਬਣਾਉਣੇ ਬੰਦ ਕਰੋ, ਨਹੀਂ ਤਾਂ ਜ਼ਿੰਦਗੀ ਵਿੱਚ ਬਹੁਤ ਵੱਡੀਆਂ ਮੁਸ਼ਕਲਾਂ ਪੈ ਜਾਣਗੀਆਂ। ਹਰ ਇਨਸਾਨ ਦੀ ਵੈਲਿਊ ਕਰਨਾ ਸ਼ੁਰੂ ਕਰੋ, ਕਿਉਂਕਿ ਕਈ ਵਾਰ ਹੋ ਸਕਦਾ ਹੈ ਕਿ ਜੋ ਤੁਹਾਨੂੰ ਆਉਂਦਾ ਹੈ ਉਸ ਨੂੰ ਨਾ ਆਉਂਦਾ ਹੋਵੇ, ਪਰ ਕਈ ਵਾਰ ਕੁਝ ਅਜਿਹਾ ਕੰਮ ਆ ਸਕਦਾ ਹੈ ਜੋ ਉਸ ਨੂੰ ਆਉਂਦਾ ਹੈ ਪਰ ਤੁਹਾਨੂੰ ਨਹੀਂ ਆਉਂਦਾ। ਇਸ ਲਈ ਹਰ ਇਨਸਾਨ ਦਾ ਸਨਮਾਨ ਕਰੋ। ਧੰਨਵਾਦ।